ਕਾਰਗੁਜ਼ਾਰੀ ਹੋਵੇ ਜਾਂ ਫਿਰ ਗੈਂਗਸਟਰਸ ਹੋਣ, ਉਹ ਖੁੱਲ ਕੇ ਬੋਲਦੇ ਆਏ ਨੇ। ਇਹ ਜੋ ਤਸਵੀਰ ਨਜ਼ਰ ਆ ਰਹੀ ਹੈ ਕਿ ਇੱਥੇ ਜੋ ਹੁਣ ਤੈਨਾਤੀ ਵਧਾਈ ਗਈ ਹੈ, ਕੀ ਤੁਹਾਨੂੰ ਜਾਣਕਾਰੀ ਮਿਲ ਰਹੀ ਹੈ?
ਬਿਲਕੁਲ ਰਾਧਾ, ਦੱਸਣਾ ਚਾਹਾਂਗਾ ਕਿ ਦੇਸ਼ ਦੀ ਏਜੰਸੀ ਐਨਆਈਏ ਵੱਲੋਂ Mansa Police ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਕਿ Sidhu Moosewala ਦੇ ਪਰਿਵਾਰ ਤੇ ਹਮਲਾ ਕੀਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਜਿਹੜਾ Mansa Police ਵੱਲੋਂ ਪਿੰਡ ਮੂਸਾ ਨੂੰ ਸੀਲ ਕਰ ਦਿੱਤਾ ਗਿਆ ਤੇ ਚੱਪੇ ਚੱਪੇ ਤੇ ਜਿਹੜੀ ਪੁਲਿਸ ਤੈਨਾਤੀ ਕੀਤੀ ਗਈ ਹੈ। ਹਰ ਆਉਣ ਜਾਣ ਵਾਲੇ ਵਿਅਕਤੀ ਨੂੰ ਜਿਹੜੀ ਤਲਾਸ਼ੀ ਤੋਂ ਬਿਨਾਂ ਜਾਣ ਨਹੀਂ ਦਿੱਤਾ ਜਾ ਰਿਹਾ ਔਰ Sidhu Moosewala ਦੇ ਪਰਿਵਾਰ ਨਾਲ ਵੀ ਹਜੇ ਫਿਲਹਾਲ ਕਿਸੇ ਵੀ ਵਿਅਕਤੀ ਨੂੰ ਮਿਲਾਇਆ ਨਹੀਂ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ Sidhu Moosewala ਦਾ ਘਰ ਦੇ ਬਾਹਰ ਦੀਆਂ, ਜਿੱਥੇ ਗੇਟ ਦੇ ਜ਼ਰੂਰ Sidhu Moosewala ਦੇ ਪ੍ਰਸ਼ੰਸਕ ਵੀ ਮਿਲਣ ਲਈ ਆਏ ਨੇ, ਪਰ ਉਹਨਾਂ ਨੂੰ ਵੀ ਜਿਹੜਾ ਅਜੇ ਮਿਲਾਇਆ ਨਹੀਂ ਜਾ ਰਿਹਾ। ਔਰ ਪਿੰਡ ਮੂਸਾ ਵਿੱਚ ਜੋ ਵੀ ਵਿਅਕਤੀ ਆਂਦਾ ਉਹਨਾਂ ਨੂੰ ਪ੍ਰੋਪਰ ਤਲਾਸ਼ੀ ਲਈ ਜਾ ਰਹੀ ਹੈ ਔਰ ਵੱਡੀ ਪੱਧਰ ਤੇ ਜਿਹੜੀ ਪੁਲਿਸ ਤੈਨਾਤ ਕੀਤੀ ਗਈ ਹੈ ਔਰ ਪੁਲਿਸ ਵੱਲੋਂ ਹਰ ਇੱਕ ਦਾ ਰਿਕਾਰਡ ਬਣਾਇਆ ਜਾ ਰਿਹਾ, ਜੋ ਮੂਸਾ ਦੇ ਅੰਦਰ ਆਂਦਾ ਉਹਦਾ ਜਿਹੜਾ ਪੂਰਾ ਵੇਰਵਾ ਜਿਹੜਾ ਨੋਟ ਕੀਤਾ ਜਾ ਰਿਹਾ। ਔਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਐਲ ਐਮ ਜੀ ਵਾਲੀ ਗੱਡੀ ਲਾਈਟ ਮਸ਼ੀਨ ਗਨ ਤੇ ਜਿਹੜਾ Sidhu Moosewala ਦੇ ਘਰ ਦੇ ਬਾਹਰ ਹੈ ਜਿਹੜੀ ਗੱਡੀ ਵੀ ਹੈ ਜਿਹੜੀ ਤੈਨਾਤ ਕੀਤੀ ਗਈ ਹੈ, ਜਿੱਥੇ ਇੱਕ ਪੁਲਿਸ ਕਰਮੀ ਜਿਹੜਾ ਮਸ਼ੀਨ ਗਨ ਦੇ ਉੱਪਰ ਤੈਨਾਤ ਹੈ। ਔਰ ਇਸ ਤੋਂ ਪਹਿਲਾਂ ਵੀ ਜਿਹੜਾ ਪੁਲਿਸ ਵੱਲੋਂ ਪੂਰਾ ਜਿਹੜਾ ਪਿੰਡ ਵਿੱਚ ਜਿਹੜਾ ਸਰਚ ਅਭਿਆਨ ਕੀਤਾ ਗਿਆ ਤੇ ਹੁਣ ਵੀ ਤਿੰਨੋਂ ਪਾਸੇ ਜੋ ਮੂਸੇ ਦੇ ਐਂਟਰੀ ਤੇ ਬਾਹਰ ਵਾਲੇ ਜਿਹੜੇ ਰਸਤੇ ਨੇ ਉੱਥੋਂ ਵੀ ਕੋਈ ਵੀ ਵਿਅਕਤੀ ਆ ਰਿਹਾ ਉਸ ਦਾ ਪੂਰਾ ਜਿਹੜੀ ਤਲਾਸ਼ੀ ਲਈ ਜਾ ਰਹੀ ਹੈ। ਹੋਰ ਵੀ ਦੱਸ ਦਈਏ ਕਿ Sidhu Moosewala ਦੇ ਪਿਤਾ ਬਲਕੌਰ ਸਿੰਘ ਹੈ ਜਿਹੜੇ ਉਹ ਅੱਜ ਸਵੇਰ ਤਿੰਨ ਵਜੇ ਜਿਹੜਾ ਯੂਕੇ ਨੂੰ ਰਵਾਨਾ ਹੋਏ ਨੇ ਔਰ Sidhu Moosewala ਦੀ ਜਿਹੜੀ ਮਾਤਾ ਹੈ ਉਹੀ ਚਰਨ ਕੌਰ ਜਿਹੜੀ ਘਰ ਵਿੱਚ ਮੌਜੂਦ ਹੈ, ਪਰ ਹੁਣ ਪੁਲਿਸ ਵੱਲੋਂ ਜੋ ਸੁਰੱਖਿਆ ਵਧਾ ਦਿੱਤੀ ਗਈ ਹੈ, ਇਸ ਕਰਕੇ ਕਿਸੇ ਨੂੰ ਵੀ ਹਜੇ ਮਿਲਣ ਦੀ ਇਜਾਜ਼ਤ ਨਹੀਂ ਹੈ। ਜੀ ਰਾਧਾ।
ਬਿਲਕੁਲ, ਲੇਕਿਨ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਹੈ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਖੁੱਲ ਕੇ Sidhu Moosewala ਦੇ ਮਾਤਾ ਪਿਤਾ ਜਿਹੜਾ ਨਿਸ਼ਾਨਾ ਸਾਧਦੇ ਆਏ ਨੇ ਹੁਣ ਤੱਕ ਦੀ ਜੋ ਵੀ ਕਾਰਗੁਜ਼ਾਰੀ ਰਹੀ ਹੈ। ਹਾਲਾਂਕਿ ਇਹ ਇਸ ਮਾਮਲੇ ਦੇ ਵਿੱਚ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਲਗਾਤਾਰ ਕਹਿਣਾ ਹੈ ਕਿ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਜਿਹੜੇ ਇਸ ਵਿੱਚ ਸ਼ਾਮਿਲ ਰਹੇ ਨੇ ਗੈਂਗਸਟਰਸ ਜਾਂ ਸ਼ੂਟਰਸ, ਉਹਨਾਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ। ਲੇਕਿਨ ਇਸ ਸਭ ਵਿਚਕਾਰ ਕਈ ਵਾਰ ਆਪਣੀ ਨਾਖੁਸ਼ੀ ਪਰਿਵਾਰ ਵੱਲੋਂ ਜ਼ਾਹਿਰ ਜ਼ਰੂਰ ਕੀਤੀ ਗਈ ਹੈ ਪੂਰੀ ਕਾਰਵਾਈ ਨੂੰ ਲੈ ਕੇ।
ਬਿਲਕੁਲ ਰਾਧਾ, ਜਦੋਂ ਵੀ ਹਰ ਇਤਵਾਰ ਨੂੰ Sidhu Moosewala ਦੇ ਪਿਤਾ ਬਲਕੌਰ ਸਿੰਘ ਵੱਲੋਂ ਪ੍ਰਸ਼ੰਸਕਾਂ ਨਾਲ ਰੂਬਰੂ ਹੁੰਦੇ, ਜਦੋਂ ਸਰਕਾਰ ਤੇ ਪ੍ਰੈਸ਼ਰ ਬਣਦਾ ਤਾਂ ਸਰਕਾਰ ਵੱਲੋਂ ਥੋੜੀ ਸਖਤੀ ਦਿਖਾਈ ਜਾਂਦੀ ਹੈ, ਤਾਂ ਗੈਂਗਸਟਰਾਂ ਵੱਲੋਂ ਵੀ ਕੋਈ ਨਾ ਕੋਈ ਚਿੰਤਾ ਹੁੰਦੀ ਹੈ, ਕਿਉਂਕਿ ਗੋਲਡੀ ਬਰਾੜ ਦੇ ਗ੍ਰਿਫਤਾਰ ਕਰਨ ਨੂੰ ਜਾਂ ਗੋਲਡੀ ਬਰਾੜ ਦਾ ਪਤਾ ਦੇਣ ਲਈ Sidhu Moosewala ਦੇ ਪਿਤਾ ਨੇ ਕਿਹਾ ਸੀ ਕਿ ਅਗਰ ਸਰਕਾਰ ਉਸ ਤੇ ਇਨਾਮ ਨਹੀਂ ਰੱਖਦੀ ਤਾਂ ਅਸੀਂ ਮੈਂ ਆਪਣੇ ਕੋਲੋਂ ਆਪਣੀ ਜ਼ਮੀਨ ਵੇਚ ਕੇ ਦੋ ਕਰੋੜ ਰੁਪਏ ਦਾ ਜਿਹੜਾ ਇਨਾਮ ਦੇਣ ਨੂੰ ਤਿਆਰ ਹੈ, ਸਰਕਾਰ ਮੈਨੂੰ ਦੱਸੇ ਵੀ ਕਿੱਥੇ ਜਮ੍ਹਾਂ ਕਰਾਣੀ ਹੈ ਤੇ ਗੋਲਡੀ ਦਾ ਬਰਾੜ ਦਾ ਜੋ ਵੀ ਪਤਾ ਦੇਵੇਗਾ ਉਸ ਨੂੰ ਦੋ ਕਰੋੜ ਰੁਪਏ ਇਨਾਮ ਦਿੱਤਾ ਜਾਵੇਗਾ। ਇਸ ਤਰ੍ਹਾਂ ਦਾ ਜਿਹੜਾ Sidhu Moosewala ਦੇ ਪਿਤਾ ਵੱਲੋਂ ਬਾਰ-ਬਾਰ ਗੈਂਗਸਟਰਾਂ ਨੂੰ ਟਾਰਗੇਟ ਕਰਕੇ ਬਿਆਨਬਾਜ਼ੀ ਦਿੱਤੀ ਜਾਂਦੀ ਹੈ, ਸਰਕਾਰ ਦੇ ਪ੍ਰੈਸ਼ਰ ਤੇ ਗੈਂਗਸਟਰਾਂ ਤੇ ਜਦੋਂ ਸਖਤੀ ਦਿਖਾਈ ਜਾਂਦੀ ਹੈ, ਕਿਤੇ ਨਾ ਕਿਤੇ ਗੈਂਗਸਟਰਾਂ ਵੱਲੋਂ Sidhu Moosewala ਦੇ ਪਿਤਾ ਨਾਲ ਇਸੇ ਤਰ੍ਹਾਂ ਹੀ ਕਿ ਉਹ ਪਹਿਲਾਂ ਵੀ ਧਮਕੀਆਂ ਆਈਆਂ ਸੀ ਕਿ ਜੋ ਐਤਵਾਰ ਨੂੰ ਬੋਲਿਆ ਜਾਂਦਾ ਉਹ ਬੋਲਿਆ ਨਾ ਜਾਵੇ। ਮੇਲ ਰਾਹੀਂ ਵੀ ਧਮਕੀਆਂ ਦਿੱਤੀਆਂ ਗਈਆਂ ਸੀ, ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਹੁਣ ਕੋਈ ਇਨਪੁਟ ਜਿਹੜੋ ਦੇਸ਼ ਦੀਆਂ ਏਜੰਸੀਆਂ ਨੂੰ ਆਈ ਹੈ, ਉਸ ਇਨਪੁਟ ਦੇ ਆਧਾਰ ਤੇ ਹੀ Mansa Police ਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਔਰ ਹੁਣ Mansa Police ਵੱਲੋਂ ਵੀ ਜਿਹੜੀ ਸਖਤੀ ਵਧਾ ਦਿੱਤੀ ਗਈ ਹੈ। ਔਰ ਲੱਗਦਾ ਹੈ ਕਿ ਇਸ ਇਤਵਾਰ ਨੂੰ ਜਿਸ ਤਰ੍ਹਾਂ ਪ੍ਰਸ਼ੰਸਕ ਵੱਡੀ ਗਿਣਤੀ ਵਿੱਚ ਆਉਂਦੇ ਨੇ, ਉਸ ਨੂੰ ਲੈ ਕੇ ਵੀ ਪੁਲਿਸ ਕਿਤੇ ਨਾ ਕਿਤੇ ਚਿੰਤਤ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ Sidhu Moosewala ਦੇ ਪਰਿਵਾਰ ਨੂੰ ਹਰ ਇਤਵਾਰ ਨੂੰ ਸਿੱਧੂ ਦੇ ਪ੍ਰਸ਼ੰਸਕ ਮਿਲਣ ਆਉਂਦੇ ਆ ਔਰ ਇਧਰੋਂ ਸਿਕਿਉਰਿਟੀ ਦੀ ਥ੍ਰੈਟ ਕਾਰਨ ਵੀ ਉਸ ਤਰ੍ਹਾਂ ਕਿਸ ਕਿਸ ਤਰ੍ਹਾਂ ਨਜਿੱਠਿਆ ਜਾਵੇ, ਉਸ ਤਰ੍ਹਾਂ ਨੂੰ ਲੈ ਕੇ ਵੀ ਜਿਹੜੀ ਹੁਣ ਰੂਪਰੇਖਾ ਤਿਆਰ ਕੀਤੀ ਜਾਵੇਗੀ। ਔਰ ਉਮੀਦ ਹੈ ਕਿ ਡੇਢ ਵਜੇ ਦੇ ਕਰੀਬ ਆਈਜੀ ਬਠਿੰਡਾ ਜ਼ੋਨ ਹੈ ਜਿਹੜੇ, ਉਹ ਵੀ ਮਾਨਸਾ ਆ ਰਹੇ ਨੇ ਤੇ ਉਹ ਵੀ ਜਿਹੜਾ ਪਿੰਡ ਮੂਸਾ ਆਣਗੇ ਤੇ ਇਸ ਸਿਕਿਉਰਿਟੀ ਦੀ ਜਿਹੜੀ ਸਮੀਖਿਆ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਇਤਵਾਰ ਨੂੰ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਆ ਰਹੇ ਆ ਜਾਂ ਹੋਰ ਪਰਿਵਾਰ ਨੂੰ ਮਿਲਣ ਆ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਮਿਲਾਇਆ ਜਾਵੇ, ਉਸ ਸਾਰੇ ਬਾਰੇ ਵੀ ਜਿਹੜੀ ਡਿਸਕਸ਼ਨ ਕੀਤੀ ਜਾਣੀ ਹੈ। ਜੀ ਰਾਧਾ।
ਬਿਲਕੁਲ, ਬਹੁਤ ਅਹਿਮ ਹੋਏਗਾ ਕਿਉਂਕਿ ਇਹ ਜੇ ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਦਾ ਇਨਪੁਟ ਮਿਲਿਆ ਨਾ, ਇਹ ਵੱਲੋਂ ਜਿਹੜਾ ਹੈ ਇਸ ਮਾਮਲੇ 'ਚ ਖਦਸ਼ੇ ਜ਼ਾਹਿਰ ਕੀਤੇ ਗਏ ਨੇ, ਤਾਂ ਯਕੀਨਨ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ, ਸਰਕਾਰ ਦੀ ਬਣਦੀ ਹੈ ਕਿ ਪੂਰੀ ਤਰ੍ਹਾਂ ਨਾਲ ਮਹਿਫੂਜ਼ ਪਰਿਵਾਰ ਨੂੰ ਰੱਖਿਆ ਜਾਏ, ਪੂਰੀ ਇਹਤਿਆਤ ਜਿਹੜੀ ਹੈ ਵਰਤੀ ਜਾਏ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰ ਪਾਏ।
ਬਿਲਕੁਲ, Mansa Police ਦੇ ਉੱਪਰ ਜ਼ਰੂਰ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਇਸ ਚੀਜ਼ ਨੂੰ ਲੈ ਕੇ ਕਿ ਜਿਸ ਤਰ੍ਹਾਂ ਪਹਿਲਾਂ Sidhu Moosewala ਦਾ ਕਤਲ ਹੋਇਆ ਤਾਂ ਕਿਤੇ ਨਾ ਕਿਤੇ ਸਰਕਾਰ ਅਤੇ Mansa Police ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਹੁਣ Mansa Police ਵੀ ਨਹੀਂ ਕਿਸੇ ਤਰ੍ਹਾਂ ਦਾ ਰਿਸਕ ਲੈਣਾ ਚਾਹੁੰਦੀ।
ਬਿਲਕੁਲ ਨਵਦੀਪ, ਨਾਲ ਦੇ ਨਾਲ ਤਸਵੀਰਾਂ ਵੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਣਾ ਚਾਹਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਸਿਕਿਉਰਿਟੀ ਬੀਫ ਅਪ ਕੀਤੀ ਗਈ ਹੈ ਅਤੇ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਗਈ ਹੈ।
ਉਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਿੱਧੂ ਦੇ ਗੇਟ ਦੇ ਬਾਹਰ ਵੀ ਜਿਹੜੇ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ ਔਰ ਦੂਸਰੀ ਤਰਫ ਤੇ ਜਿਹੜਾ ਪਿੰਡ ਤੋਂ ਅੰਦਰੋਂ ਸਿੱਧੂ ਦੀ ਕੋਠੀ ਵੱਲ ਨੂੰ ਰਸਤਾ ਆਉਂਦਾ, ਉਸ ਤੇ ਵੀ ਬੈਰੀਕੇਡ ਲਗਾ ਕੇ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ। ਔਰ ਤਿੰਨ ਰਸਤੇ ਆ ਜਿਹੜੇ Sidhu Moosewala ਦੇ ਪਿੰਡ ਨੂੰ ਤੇ ਕੋਠੀ ਨੂੰ ਜਾਂਦੇ ਆ, ਉਹਨਾਂ ਤਿੰਨੋਂ ਰਸਤਿਆਂ ਨੂੰ ਸੀਲ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਔਰ ਸਿੱਧੂ ਦੀ ਕੋਠੀ ਦੇ ਸਾਹਮਣੇ ਵੱਡੀ ਗਿਣਤੀ ਵਿੱਚ ਹੈ ਜੋ ਪਰਿਵਾਰ ਪ੍ਰਸ਼ੰਸਕ ਮਿਲਣ ਆਉਂਦੇ ਆ, ਉਹ ਵੀ ਕਿਤੇ ਨਾ ਕਿਤੇ ਨਮੋਸ਼ ਨੇ ਕਿਉਂਕਿ ਉਹਨਾਂ ਨੂੰ Sidhu Moosewala ਦੇ ਪਰਿਵਾਰ ਨਾਲ ਮਿਲਣ ਦੀ ਇਜਾਜ਼ਤ ਨਹੀਂ ਹੈ। ਸਿਕਿਉਰਿਟੀ ਨੇ ਸਿਕਿਉਰਿਟੀ ਰੀਜ਼ਨਾਂ ਕਰਕੇ ਉਹਨਾਂ ਨੂੰ ਵੀ ਦੂਰ ਕਿਹਾ ਕਿ ਉਹਨਾਂ ਨੂੰ ਨਹੀਂ ਮਿਲਾਇਆ ਜਾ ਸਕਦਾ। ਔਰ ਵੱਡੀ ਗਿਣਤੀ ਵਿੱਚ ਗੱਡੀਆਂ ਖੜੀਆਂ ਨੇ, ਬੈਰੀਕੇਡ ਲਗਾਏ ਗਏ ਨੇ ਔਰ ਪਿੰਡ ਵੱਲੋਂ ਕੋਈ ਵੀ ਵਿਅਕਤੀ ਆਂਦਾ ਤਾਂ ਉਸਦੀ ਪ੍ਰੋਪਰ ਤਲਾਸ਼ੀ ਲੈ ਕੇ ਉਸਦਾ ਪੂਰਾ ਬਿਊਰਾ ਇਕੱਠਾ ਕਰਕੇ ਪੁਲਿਸ ਫੇਰ ਹੀ ਹੈ ਜਿਹੜੀ ਉਸ ਨੂੰ ਪਿੰਡ ਦੇ ਵਿੱਚ ਐਂਟਰ ਹੋਣ ਦਿੰਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਸਿੱਧੂ ਦੇ ਪ੍ਰਸ਼ੰਸਕ ਵੀ ਆ ਰਹੇ ਆ, ਉਸ ਦੇ ਦੂਸਰੀ ਤਰਫ ਹੈ ਜਿਹੜਾ ਬੈਰੀਕੇਡ ਲਗਾਇਆ ਗਿਆ ਔਰ ਵੱਡੀ ਗਿਣਤੀ ਵਿੱਚ ਪੁਲਿਸ ਦੇ ਕਰਮੀ ਤੈਨਾਤ ਨੇ ਤੇ ਲੇਡੀਜ਼ ਪੁਲਿਸ ਕਰਮੀ ਵੀ ਤਾਇਨਾਤ ਨੇ। ਜੋ ਲੇਡੀਜ਼ ਆਉਂਦੀਆਂ, ਉਹਨਾਂ ਦੀ ਅਲੱਗ ਤਲਾਸ਼ੀ ਲਈ ਜਾਂਦੀ ਹੈ। ਇਸ ਤਰ੍ਹਾਂ ਦੇ ਪੁ- ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ ਔਰ ਕੋਈ ਵੀ ਸ਼ਰਾਰਤੀ ਅਨਸਰ ਪਿੰਡ ਮੂਸਾ ਵਿੱਚ ਜਿਹੜਾ ਦਾਖਲ ਨਾ ਹੋ ਸਕੇ। ਤੇ ਜੋ ਥ੍ਰੈਟ Sidhu Moosewala ਦੇ ਪਰਿਵਾਰ ਨੂੰ ਸੂਤਰਾਂ ਦੇ ਹਵਾਲੇ ਤੋਂ ਇਹਨਾਂ ਨੂੰ ਮਿਲੀ ਹੈ, ਤਾਂ ਉਸ ਤੋਂ ਵੀ ਕਿਸ ਤਰ੍ਹਾਂ ਬਚਿਆ ਜਾਵੇ, ਇਹ ਸਾਰਾ ਲਈ ਜਿਹੜਾ Mansa Police ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜੀ ਰਾਧਾ।
ਬਿਲਕੁਲ, ਅਜੇ ਵਿਚਕਾਰ ਇੰਤਜ਼ਾਮ ਪੁਖਤਾ ਕੀਤੇ ਗਏ ਨੇ ਜੋ ਇਨਪੁਟ ਮਿਲਿਆ, ਲੇਕਿਨ ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਇਹ ਤਸਵੀਰਾਂ ਦਿਖਾਉਂਦੇ ਹਾਂ, ਹਰ ਇਤਵਾਰ ਵੱਡੀ ਗਿਣਤੀ 'ਚ ਫੈਨਸ ਇੱਥੇ ਪਹੁੰਚਦੇ ਨੇ ਸਿੱਧੂ ਮੂਸੇਵਾਲਾ ਦੇ ਘਰ, ਉਹਨਾਂ ਦਾ ਬੁੱਤ ਦੇਖਣ ਲਈ, ਟਰੈਕਟਰ ਦੇਖਣ ਲਈ, ਪਰਿਵਾਰ ਨੂੰ ਮਿਲਣ ਲਈ। ਕਿਆ ਇਹ ਵੀ ਹੋ ਸਕਦਾ ਹੈ ਨਵਦੀਪ, ਕਿਉਂਕਿ ਜਿਸ ਨਾਲ ਇਹ ਬਹੁਤ ਅਹਿਮ ਇਨਪੁਟ ਹੈ, ਉਹਨਾਂ ਨੂੰ ਮਿਲਣ ਤੋਂ ਰੋਕਿਆ ਜਾਏ? ਕਿਉਂਕਿ ਇਹ ਨਮੋਸ਼ੀ ਜ਼ਰੂਰ ਫੈਨਸ ਵਿੱਚ ਪੈਦਾ ਕਰ ਸਕਦੀ ਹੈ ਗੱਲ, ਜੇ ਉਹਨਾਂ ਨੂੰ ਰੋਕਿਆ ਗਿਆ ਤਾਂ।
ਅ, ਬਿਲਕੁਲ, ਦੇਖੋ, ਡੇਢ ਵਜੇ ਦੇ ਕਰੀਬ ਜਿਹੜਾ ਡੇਢ ਤੋਂ ਦੋ ਵਜੇ ਦੇ ਕਰੀਬ ਬਠਿੰਡਾ ਰੇਂਜ ਦੇ ਆਈਜੀ ਜੋ ਮਾਨਸਾ ਪਹੁੰਚ ਰਹੇ ਨੇ ਤੇ ਉਹ ਦੁਬਾਰਾ ਪਿੰਡ ਮੂਸਾ ਵੀ ਪਹੁੰਚਣਗੇ ਤੇ ਸੁਰੱਖਿਆ ਦੀ ਜਿਹੜੀ ਸਮੀਖਿਆ ਵੀ ਕੀਤੀ ਜਾਣੀ ਹੈ ਔਰ ਉਸ ਟਾਈਮ ਜਿਹੜਾ ਡਿਸਕਸ ਕੀਤਾ ਜਾਣਾ ਹੈ ਕਿ ਐਤਵਾਰ ਨੂੰ ਜਿਹੜਾ ਵੱਡੀ ਗਿਣਤੀ ਵਿੱਚ ਪ੍ਰਸ਼ੰਸਕ ਸਿੱਧੂ ਦੇ ਆ ਰਹੇ ਨੇ, ਉਹਨਾਂ ਨੂੰ ਕਿਵੇਂ ਅਹ, ਰੋਕਿਆ ਜਾਵੇ।
ਜੀ।
ਔਰ ਦੂਸਰੀ ਤਰਫ ਇਹ ਵੀ ਹੈ ਕਿ Sidhu Moosewala ਦੇ ਪਿਤਾ ਬਲਕੌਰ ਸਿੰਘ ਜੋ ਅੱਜ ਸਵੇਰ ਤਿੰਨ ਵਜੇ ਇੰਗਲੈਂਡ ਨੂੰ ਰਵਾਨਾ ਹੋਏ ਨੇ, ਉਹ ਇੰਗਲੈਂਡ ਨੇ ਔਰ ਉਹਨਾਂ- ਸਿੱਧੂ ਦੀ ਮਾਤਾ ਹੈ ਜਿਹੜੀ ਉਹੀ ਜਿਹੜੀ ਅਹ, ਪਿੰਡ ਘਰ ਮੌਜੂਦ ਹੈ। ਹੁਣ ਉਸ ਨੂੰ ਲੈ ਕੇ ਵੀ ਅਹ, ਜਿਹੜਾ ਪਰਿਵਾਰ ਨਾਲ ਗੱਲਬਾਤ ਕੀਤੀ ਜਾਊਗੀ, ਕਿਉਂਕਿ ਪੁਲਿਸ ਚਾਹੁੰਦੀ ਹੈ ਕਿ ਪਰਿਵਾਰ ਹੀ ਅ- ਆਪਣੇ ਆਪ ਲੋਕਾਂ ਨੂੰ ਕਹੇ ਕਿ ਇਤਵਾਰ ਨੂੰ ਨਾ ਆਇਆ ਜਾਵੇ ਜਾਂ ਨਾ ਮਿਲਿਆ ਜਾਵੇ। ਇਸ ਕਰਕੇ ਪੁਲਿਸ ਲਈ ਇਹ ਸਿਰਦਰਦੀ ਜ਼ਰੂਰ ਹੈ, ਪਰ ਆਈਜੀ ਸਾਹਿਬ ਜਦੋਂ ਪਰਿਵਾਰ ਨੂੰ ਮਿਲਣਗੇ ਉਸ ਤੋਂ ਬਾਅਦ ਹੈ ਜਿਹੜਾ।
ਜੀ ਬਿਲਕੁਲ, ਕੀ ਕੁਝ ਕਿਹਾ ਜਾਂਦਾ, ਕੀ ਅੱਗੇ ਫੈਸਲੇ ਲਏ ਜਾਂਦੇ ਨੇ, ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਨਵਦੀਪ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਜਿਸ ਨਾਲ ਪਰਿਵਾਰ ਨੂੰ ਲੈ ਕੇ ਇਹ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ, ਚੱਪੇ ਚੱਪੇ ਤੇ ਹੁਣ ਪੁਲਿਸ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਗਈ ਹੈ, ਨਜ਼ਰ ਰੱਖੀ ਜਾ ਰਹੀ ਹੈ ਹਰ ਆਉਣ ਜਾਣ ਵਾਲੇ ਵਾਹਨ ਤੇ। ਮੂਸੇਵਾਲੇ ਦੇ ਘਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ, ਜਿੱਥੇ ਐਲਐਮਜੀ ਸਮੇਤ ਪੁਲਿਸ ਕਰਮੀ ਤੈਨਾਤ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ, ਪਿੰਡ ਨੂੰ ਇੱਕ ਤਰ੍ਹਾਂ ਦਾ ਸੀਲ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਔਰ ਫਿਲਹਾਲ ਰੁਕਦੇ ਹਾਂ ਇੱਥੇ ਹੀ, ਲੇਕਿਨ ਖਬਰਾਂ ਸਿਲਸਿਲਾ PTC NEWS ਤੇ ਲਗਾਤਾਰ ਜਾਰੀ ਹੈ।